ਆਪਾਂ ਜਦੋਂ ਕਿੱਸੇ ਕਹਾਣੀਆਂ ਸੁਣਦੇ ਸੀ ਤਾਂ ਉਹਨਾਂ ਵਿੱਚ ਸ਼ੈਤਾਨਾਂ ਦਾ, ਹੈਵਾਨਾਂ ਦਾ ਜ਼ਿਕਰ ਆਉਂਦਾ ਸੀ ਤੇ ਆਪਾਂ ਅਕਸਰ ਹੀ ਸੋਚਦੇ ਸੀ ਕਿ ਇਹ ਸ਼ੈਤਾਨ ਹੈਵਾਨ ਦੇਖਣ ਨੂੰ ਕਿੱਦਾਂ ਦੇ ਲੱਗਦੇ ਹੋਣਗੇ। ਪਰ ਹੁਣ ਪਤਾ ਲੱਗਦਾ ਹੈ ਕਿ ਇਨਸਾਨ, ਸ਼ੈਤਾਨ, ਹੈਵਾਨ ਵਿੱਚ ਕੋਈ ਫਰਕ ਨਹੀਂ। ਬੰਦੇ ਦੇ ਅੰਦਰ ਹੀ ਚੰਗਾ ਇਨਸਾਨ ਹੈ, ਬੰਦੇ ਦੇ ਅੰਦਰ ਹੀ ਹੈਵਾਨ ਅਤੇ ਸ਼ੈਤਾਨ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਇੱਕ ਹੈਵਾਨ ਦੀ ਹੈ, ਜਿਸ ਨੇ ਉਹ ਹੈਵਾਨੀਅਤ ਕੀਤੀ ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ। ਜਦੋਂ ਇਸ ਘਟਨਾ ਦਾ ਪਤਾ ਲੋਕਾਂ ਨੂੰ ਲੱਗਦਾ ਹੈ ਤਾਂ ਲੋਕ ਇਹ ਕਹਿ ਰਹੇ ਸੀ ਕਿ ਅੱਜ ਕੱਲ੍ਹ ਕਿਸੇ ਤੇ ਵੀ ਯਕੀਨ ਕਰਨਾ ਖਤਰੇ ਤੋਂ ਖਾਲੀ ਨਹੀਂ। ਕੀ ਹੈ ਇਹ ਘਟਨਾ? ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਜਲੰਧਰ, ਇਸ ਦੇ ਅਧੀਨ ਪੈਂਦੀ ਪਾਰ ਸਟੇਟ ਤੇ ਗਲੀ ਨੰਬਰ 2 ਗੈਸ ਏਜੰਸੀ ਦੇ ਕੋਲ। ਗੱਲ ਹੈ 22 ਨਵੰਬਰ 2025 ਦੀ, ਤਕਰੀਬਨ 4, 4:30 ਵਜੇ ਇੱਕ ਬੱਚੀ ਜਿਸ ਦੀ ਉਮਰ ਲਗਭਗ 12-13 ਸਾਲ ਸੀ, ਉਹ ਆਪਣੇ ਘਰੋਂ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਉਂਦੀ। ਹੁਣ ਥੋੜ੍ਹੇ ਸਮੇਂ ਬਾਅਦ ਜਦੋਂ ਪਰਿਵਾਰ ਵਾਲਿਆਂ ਨੂੰ ਫਿਕਰ ਹੁੰਦਾ ਹੈ, ਉਸ ਦੀ ਮਾਂ ਨੂੰ ਫਿਕਰ ਹੁੰਦਾ ਹੈ ਕਿ ਉਹ ਕਿੱਥੇ ਗਈ, ਤਾਂ ਉਹ ਉਸ ਦੀ ਤਲਾਸ਼ ਕਰਦੀ ਹੈ। ਗੁਆਂਢ ਦੇ ਵਿੱਚ ਹੀ ਇੱਕ ਘਰ ਸੀ। ਘਰ ਦੇ ਵਿੱਚ ਉਹ ਕੁੜੀ ਅਕਸਰ ਖੇਡਣ ਜਾਇਆ ਕਰਦੀ ਸੀ, ਕਿਉਂਕਿ ਉਹ ਘਰ ਦੇ ਵਿੱਚ ਦੋ ਛੋਟੀਆਂ-ਛੋਟੀਆਂ ਬੱਚੀਆਂ ਸਨ, ਜਾਣੀ ਉਸ ਦੀ ਸਹੇਲੀ ਸੀ, ਉਸ ਦੇ ਕੋਲ ਉਹ ਖੇਡਣ ਜਾਇਆ ਕਰਦੀ ਸੀ। ਤਾਂ ਪਰਿਵਾਰ ਵਾਲਿਆਂ ਨੂੰ ਲੱਗਿਆ ਕਿ ਇਸ ਘਰੇ ਹੀ ਉਹ ਗਈ ਹੋਵੇਗੀ। ਹੁਣ ਉਸ ਘਰੇ ਜਾਇਆ ਜਾਂਦਾ ਹੈ, ਪੁੱਛਿਆ ਜਾਂਦਾ ਹੈ, ਪਰ ਉਸ ਘਰ ਦੇ ਵਿੱਚ ਤਾਂ ਨਾ ਉਹ ਛੋਟੀਆਂ ਕੁੜੀਆਂ ਸੀ, ਨਾ ਹੀ ਉਹਨਾਂ ਦੀ ਮਾਂ ਸੀ, ਸਿਰਫ ਉਹਨਾਂ ਕੁੜੀਆਂ ਦਾ ਪਿਓ ਸੀ। ਮਾਂ ਤਾਂ ਕੁੜੀਆਂ ਨੂੰ ਲੈ ਕੇ ਆਪਣੇ ਪੇਕੇ ਗਈ ਹੋਈ ਸੀ। ਜਦੋਂ ਉਸ ਤੋਂ ਪੁੱਛਿਆ ਜਾਂਦਾ ਹੈ ਬੰਦੇ ਤੋਂ, ਜੋ ਕਿ ਇੱਕ ਸਕੂਲ ਵੈਨ ਚਲਾਉਂਦਾ ਸੀ, ਇਹ ਪਰਿਵਾਰ ਇੱਥੇ 20 ਸਾਲ ਤੋਂ ਰਹਿ ਰਿਹਾ ਸੀ ਲਗਭਗ, ਤਾਂ ਉਸ ਤੋਂ ਪੁੱਛਿਆ, ਉਸਨੇ ਕਿਹਾ ਕਿ ਉਹ ਤਾਂ ਇੱਥੇ ਆਈ ਨਹੀਂ। ਪਰਿਵਾਰ ਵਾਲਿਆਂ ਨੂੰ ਸ਼ੱਕ ਹੁੰਦਾ ਹੈ ਕਿ ਜੋ ਉਹਨਾਂ ਦੀ ਬੇਟੀ ਹੈ ਉਹ ਇਸ ਘਰ ਦੇ ਵਿੱਚ ਹੀ ਆਈ ਸੀ, ਤੇ ਫਿਰ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਵਾਲੇ ਆਉਂਦੇ ਆ, ਇਸ ਘਰ ਦੇ ਵਿੱਚ ਦਾਖਲ ਹੁੰਦੇ ਆ, ਉਸ ਬੰਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਘਰ ਦੀ ਤਲਾਸ਼ੀ ਵੀ ਲੈਂਦੇ ਨੇ, ਪਰ ਉੱਥੇ ਉਹਨਾਂ ਦੀ ਬੇਟੀ ਜੋ ਨਹੀਂ ਸੀ, ਉਹ ਕਹਿ ਦਿੰਦੇ ਨੇ ਕਿ ਇੱਥੇ ਤਾਂ ਤੁਹਾਡੀ ਬੇਟੀ ਨਹੀਂ, ਅਸੀਂ ਸਾਰਾ ਘਰ ਦੇਖ ਲਿਆ, ਬੰਦੇ ਨਾਲ ਗੱਲਬਾਤ ਕਰ ਲਈ, ਇੱਥੇ ਤੁਹਾਡੀ ਬੇਟੀ ਨਹੀਂ ਆਈ। ਪਰ ਜੋ ਪਰਿਵਾਰ ਸੀ ਤੇ ਉੱਥੋਂ ਦੇ ਲੋਕ ਸੀ, ਉਹਨਾਂ ਨੂੰ ਪੱਕਾ ਯਕੀਨ ਸੀ ਕਿ ਜੋ ਕੁੜੀ ਆ ਉਹ ਇਹਨਾਂ ਦੇ ਘਰ ਹੀ ਆਈ ਹੈ, ਬੱਚੀ ਜੋ 13 ਸਾਲਾਂ ਦੀ ਆ, ਕਿਉਂਕਿ ਪਹਿਲਾਂ ਵੀ ਅਕਸਰ ਉਹ ਇਹਨਾਂ ਦੇ ਘਰ ਆਉਂਦੀ ਜਾਂਦੀ ਰਹਿੰਦੀ ਸੀ।
ਜੋ ਪਰਿਵਾਰ ਵਾਲੇ ਸੀ ਤੇ ਲੋਕ ਸੀ, ਉਹਨਾਂ ਦੀ ਨਿਗਾਹ ਇਸ ਘਰ ਦੇ ਉੱਤੇ ਹੀ ਸੀ, ਇਸ ਬੰਦੇ ਉੱਤੇ ਹੀ ਸੀ। ਤਾਂ ਫਿਰ ਇਹ ਬੰਦਾ ਆਪਣੇ ਘਰੋਂ ਨਿਕਲਦਾ ਹੈ ਤੇ ਜਾ ਕੇ ਕਿਸੇ ਦੀ ਗੱਡੀ ਮੰਗ ਕੇ ਲੈ ਕੇ ਆਉਂਦਾ ਹੈ। ਗੱਡੀ ਮੰਗ ਕੇ ਲਿਆ ਕੇ ਘਰ ਦੇ ਵਿੱਚ ਗੱਡੀ ਨੂੰ ਬੈਕ ਲਾ ਦਿੰਦਾ ਹੈ ਤੇ ਹੁਣ ਜੋ ਇਸ ਉੱਪਰ ਨਿਗਾਹ ਰੱਖਣ ਵਾਲੇ ਸੀ, ਉਹਨਾਂ ਨੂੰ ਯਕੀਨ ਹੋ ਜਾਂਦਾ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ। ਇਸ ਨੇ ਗੱਡੀ ਕਿਉਂ ਲਿਆਂਦੀ ਤੇ ਬੈਕ ਕਰਕੇ ਆਪਣੇ ਘਰੇ ਕਿਉਂ ਲਾਈ? ਜਦੋਂ ਇਹ ਕੁਝ ਦੇਖਿਆ ਜਾਂਦਾ ਹੈ ਤਾਂ ਫਿਰ ਜੋ ਪਰਿਵਾਰ ਵਾਲੇ ਹੁੰਦੇ ਨੇ ਜਾਂ ਆਂਢੀ ਗੁਆਂਢੀ ਹੁੰਦੇ ਨੇ, ਉਹ ਇਸ ਬੰਦੇ ਦੇ ਘਰੇ ਦਾਖਲ ਹੋ ਜਾਂਦੇ ਨੇ ਤੇ ਇਸ ਬੰਦੇ ਦੇ ਘਰ ਦੀ ਜਦੋਂ ਉਹ ਖੁਦ ਤਲਾਸ਼ੀ ਲੈਂਦੇ ਨੇ ਤਾਂ ਬਾਥਰੂਮ ਦੇ ਵਿੱਚ ਉਸ 13 ਸਾਲਾਂ ਮਾਸੂਮ ਦੀ ਲਾਸ਼ ਪਈ ਹੁੰਦੀ ਹੈ। ਜਦੋਂ ਲਾਸ਼ ਦੇਖੀ ਜਾਂਦੀ ਹੈ ਤਾਂ ਇਹ ਜੋ ਭੀੜ ਸੀ, ਇਹ ਉੱਗਰ ਹੋ ਜਾਂਦੀ ਹੈ ਤੇ ਫਿਰ ਇਸ ਬੰਦੇ ਦੇ ਘਰ ਦੇ ਵਿੱਚ ਭੰਨ ਤੋੜ ਕੀਤੀ ਜਾਂਦੀ ਹੈ ਤੇ ਇਸ ਨੂੰ ਬਾਹਰ ਕੱਢ ਲਿੱਤਾ ਜਾਂਦਾ ਹੈ ਤੇ ਇਸ ਦੀ ਚੰਗੀ ਤਰ੍ਹਾਂ ਕੁਟਾਈ ਕੀਤੀ ਜਾਂਦੀ ਹੈ। ਹੁਣ ਚਾਰੇ ਪਾਸੇ ਰੌਲਾ ਪੈ ਗਿਆ ਸੀ ਕਿ ਆਖਰ ਕੀ ਹੋ ਗਿਆ, ਇਸ ਬੰਦੇ ਨੇ ਐਡਾ ਘਿਨਾਉਣਾ ਕੰਮ ਕਿਵੇਂ ਕਰ ਦਿੱਤਾ। ਲੋਕ ਪ੍ਰਦਰਸ਼ਨ ਕਰਨ ਲੱਗਦੇ ਆ, ਨਾਅਰੇਬਾਜ਼ੀ ਹੋਣ ਲੱਗਦੀ ਹੈ, ਕਿਉਂਕਿ ਪਹਿਲਾਂ ਇੱਥੇ ਪੁਲਿਸ ਆਈ ਸੀ, ਪੁਲਿਸ ਨੇ ਚੰਗੀ ਤਰ੍ਹਾਂ ਇਸ ਦੇ ਘਰ ਦੀ ਤਲਾਸ਼ੀ ਨਹੀਂ ਲੈਤੀ, ਐਦਾਂ ਹੀ ਇੱਕ ਖਾਨਾ ਪੂਰਤੀ ਕਰਕੇ ਉਹ ਚਲੇ ਗਏ। ਪਰ ਇਸ ਬੰਦੇ ਦਾ ਹੌਸਲਾ ਦੇਖੋ ਕਿ ਇਸ ਨੇ ਉਸ ਤੋਂ ਬਾਅਦ ਗੱਡੀ ਲਿਆਂਦੀ, ਕਾਰ ਲਿਆਂਦੀ, ਕਾਰ ਦੇ ਵਿੱਚ ਲਾਸ਼ ਰੱਖ ਕੇ ਇਸ ਦਾ ਮਕਸਦ ਇਹ ਸੀ ਕਿ ਮੈਂ ਕਿਤੇ ਬਾਹਰ ਸੁੱਟ ਆਵਾਂਗਾ ਤੇ ਲਾਸ਼ ਨੂੰ ਖੁਰਦ-ਬੁਰਦ ਕਰ ਦੇਵਾਂਗਾ ਤੇ ਮੈਂ ਸਾਫ਼ ਬਚ ਜਾਵਾਂਗਾ। ਤੇ ਹੁਣ ਜਦੋਂ ਸਾਰੀ ਗੱਲ ਦਾ ਲੋਕਾਂ ਨੂੰ ਪਤਾ ਲੱਗਦਾ ਤਾਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਹਰਿੰਦਰ ਸਿੰਘ ਗਿੱਲ ਐਸਪੀ ਆਉਂਦੇ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਤੇ ਇਸ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਉਹਨਾਂ ਵੱਲੋਂ ਪਰਿਵਾਰ ਨੂੰ ਇਹ ਦਿਲਾਸਾ ਦਿੱਤਾ ਜਾਂਦਾ ਹੈ ਕਿ ਤੁਸੀਂ ਪਰਵਾਹ ਨਾ ਕਰੋ, ਇਸ ਬੰਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਇਸ ਮਾਮਲੇ ਨੂੰ ਫਾਸਟ ਟਰੈਕ ਕੋਰਟ ਦੇ ਵਿੱਚ ਲਿਜਾਇਆ ਜਾਏਗਾ, ਕਿਸੇ ਵੀ ਕੀਮਤ ਤੇ ਇਸ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜਲਦ ਤੋਂ ਜਲਦ ਹੀ ਇਸ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਪੁਲਿਸ ਪਾਰਟੀ ਦੇ ਨਾਲ ਇੱਥੇ ਫੋਰੈਂਸਿਕ ਟੀਮਾਂ ਵੀ ਪਹੁੰਚਦੀਆਂ ਨੇ ਅਤੇ ਜੋ ਲਾਸ਼ ਹੁੰਦੀ ਹੈ, ਇਸ ਨੂੰ ਐਂਬੂਲੈਂਸ ਦੇ ਵਿੱਚ ਰੱਖ ਕੇ ਲਿਜਾਇਆ ਜਾਂਦਾ ਹੈ। ਤੇ ਜੋ ਐਸਪੀ ਸਾਹਿਬ ਸੀ, ਉਹਨਾਂ ਦਾ ਕਹਿਣਾ ਸੀ ਕਿ ਜੋ ਪਹਿਲਾਂ ਪੁਲਿਸ ਵਾਲੇ ਆਏ ਸੀ, ਜਦੋਂ ਉੱਥੇ ਲੋਕਾਂ ਨੇ ਐਸਪੀ ਸਾਹਿਬ ਨੂੰ ਸਵਾਲ ਕੀਤਾ ਕਿ ਜੋ ਪਹਿਲਾਂ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਸਿਰਫ ਖਾਨਾ ਪੂਰਤੀ ਕੀਤੀ ਹੈ, ਉਹਨਾਂ ਨੇ ਚੰਗੀ ਤਰ੍ਹਾਂ ਘਰ ਦੀ ਤਲਾਸ਼ੀ ਨਹੀਂ ਲੈਤੀ, ਸ਼ਾਇਦ ਉਹ ਇਸ ਬੰਦੇ ਤੋਂ ਪੈਸੇ ਲੈ ਕੇ ਹੀ ਵਾਪਸ ਚਲੇ ਗਏ। ਤਾਂ ਐਸਪੀ ਸਾਹਿਬ ਨੇ ਕਿਹਾ ਕਿ ਇਸ ਗੱਲ ਦੀ ਵੀ ਬੜੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਵੇਗੀ, ਜੇ ਉਹ ਬੰਦੇ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਕੜੀ ਤੋਂ ਕੜੀ ਸਜ਼ਾ ਦਵਾਈ ਜਾਏਗੀ। ਤੇ ਇੱਥੇ ਲੋਕਾਂ ਦਾ ਇੱਕ ਹੋਰ ਕਹਿਣਾ ਕਿ ਇਹ ਜੋ ਬੰਦਾ ਸੀ, ਜੋ ਸਕੂਲ ਡਰਾਈਵਰ ਸੀ, ਜਿਸ ਨੇ ਇਹ ਘਿਨਾਉਣਾ ਕੰਮ ਕੀਤਾ, ਇਹ ਬੰਦਾ ਕਾਰ ਲੈ ਕੇ ਆਇਆ।
ਕਿਸੇ ਦੀ ਮੰਗ ਕੇ ਕਾਰ ਲੈ ਕੇ ਆਇਆ। ਹੁਣ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਜੋ ਕਾਰ ਲੈ ਕੇ ਆਇਆ, ਇਹ ਅਗਲੇ ਬੰਦੇ ਨੂੰ ਬਹਾਨਾ ਲਗਾ ਕੇ ਲੈ ਕੇ ਆਇਆ ਕਿ ਮੈਨੂੰ ਕਾਰ ਚਾਹੀਦੀ ਹੈ, ਜਾਂ ਫਿਰ ਜੋ ਕਾਰ ਵਾਲਾ ਗਾ ਉਹ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਹੈ, ਉਸ ਨੂੰ ਵੀ ਇਹ ਪਤਾ ਸੀ ਕਿ ਇਸ ਨੇ ਲਾਸ਼ ਨੂੰ ਖੁਰਦ-ਬੁਰਦ ਕਰਨਾ, ਇਸ ਕਰਕੇ ਹੀ ਉਸ ਨੇ ਇਸ ਨੂੰ ਕਾਰ ਦਿੱਤੀ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਗਾ। ਸੋ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ। ਇਹੋ ਜਿਹੇ ਸ਼ੈਤਾਨ ਨੂੰ, ਹੈਵਾਨ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ, ਕਿਉਂਕਿ ਇਸ ਬੰਦੇ ਦਾ ਜੋ ਜੁਰਮ ਹੈ ਉਹ ਕਿਸੇ ਵੀ ਐਂਗਲ ਤੋਂ ਬਖਸ਼ਣਯੋਗ ਨਹੀਂ। ਲੋਕ ਤਾਂ ਇੱਥੇ ਤੱਕ ਕਹਿ ਰਹੇ ਸੀ ਕਿ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹੋ ਜਿਹੇ ਬੰਦੇ ਨੂੰ ਤਾਂ ਚੌਂਕ ਦੇ ਵਿੱਚ ਖੜ੍ਹਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ, ਤਾਂ ਜੋ ਹੋਰਾਂ ਨੂੰ ਵੀ ਕੰਨ ਹੋ ਸਕਣ। ਨਹੀਂ ਤਾਂ ਫਿਰ ਐਦਾਂ ਦੇ ਬੰਦੇ ਕ੍ਰਾਈਮ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਫਿਰ ਇਹ ਲੋਕਾਂ ਦੇ ਵਿੱਚ ਐਦਾਂ ਹੀ ਤੁਰੇ ਫਿਰਦੇ ਰਹਿੰਦੇ ਆ। ਪਰ ਜਦੋਂ ਬੰਦੇ ਉੱਤੇ ਬਿਲਕੁਲ ਦੋਸ਼ ਤੈਅ ਹੋ ਗਏ, ਸਭ ਕੁਝ ਸਾਹਮਣੇ ਸੀ, ਸਾਰਾ ਕੁਝ ਸ਼ੀਸ਼ੇ ਵਾਂਗੂ ਸਾਫ਼ ਸੀ, ਇਹੋ ਜਿਹੇ ਬੰਦੇ ਨੂੰ ਤਾਂ ਚੌਂਕ 'ਚ ਖੜ੍ਹਾ ਕੇ ਗੋਲੀ ਮਾਰ ਦਿਓ, ਤਾਂ ਜੋ ਹੋਰ ਕੋਈ ਬੰਦਾ ਇਹੋ ਜਿਹਾ ਘਿਨਾਉਣਾ ਕੰਮ ਕਰਨ ਲੱਗੇ 100 ਵਾਰ ਸੋਚੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ ਜਿਸ ਦੀਆਂ ਆਪਣੀਆਂ ਦੋ ਛੋਟੀਆਂ-ਛੋਟੀਆਂ ਬੇਟੀਆਂ ਸੀ, ਉਹ ਹੈਵਾਨ ਬਣ ਗਿਆ ਤੇ ਉਸ ਨੇ ਗਵਾਂਢ ਵਿੱਚ ਰਹਿੰਦੀ ਇੱਕ ਛੋਟੀ ਬੱਚੀ 12-13 ਸਾਲਾਂ ਦੀ, ਜੋ ਉਸ ਦੀ ਬੇਟੀ ਦੀ ਸਹੇਲੀ ਸੀ, ਉਸ ਦੇ ਨਾਲ ਇੰਨਾ ਘਿਨਾਉਣਾ ਕੰਮ ਕੀਤਾ, ਉਸ ਨਾਲ ਬਲਾਤਕਾਰ ਕੀਤਾ ਜੋ ਸੁਣਨ ਵਿੱਚ ਆ ਰਿਹਾ, ਤੇ ਉਸ ਤੋਂ ਬਾਅਦ ਉਸ ਦਾ ਗਲ ਘੋਟ ਕੇ ਉਸ ਦੀ ਹੱਤਿਆ ਕਰ ਦਿੱਤੀ। ਐਦਾਂ ਦੇ ਸ਼ੈਤਾਨਾਂ ਨੂੰ, ਹੈਵਾਨਾਂ ਨੂੰ ਇਸ ਜਹਾਨ ਉੱਤੇ ਜਿਉਣ ਦਾ ਕੋਈ ਹੱਕ ਨਹੀਂ। ਤੁਸੀਂ ਦੱਸੋ ਕਿ ਇਹੋ ਜਿਹੇ ਬੰਦੇ ਦੇ ਨਾਲ ਕੀ ਸਲੂਕ ਹੋਣਾ ਚਾਹੀਦਾ? ਭੈਣ ਤੇ ਭਰਾ ਦਾ ਰਿਸ਼ਤਾ ਬੜਾ ਹੀ ਪਾਕ ਤੇ ਪਵਿੱਤਰ ਰਿਸ਼ਤਾ ਗਾ। ਭੈਣ ਦੀ ਰਾਖੀ ਕਰਨ ਵਾਸਤੇ ਭਰਾ ਆਪਣੀ ਜਾਨ ਤੱਕ ਦੇ ਦਿੰਦੇ ਨੇ। ਉਹਨਾਂ ਦੀ ਇੱਜ਼ਤ ਦੀ ਰਾਖੀ ਕੀਤੀ ਜਾਂਦੀ ਹੈ। ਜਦੋਂ ਵੀ ਭੈਣ ਆਵਾਜ਼ ਮਾਰਦੀ ਹੈ ਤਾਂ ਭਰਾ ਹਰ ਸਮੇਂ ਹਾਜ਼ਰ ਹੁੰਦਾ ਹੈ। ਜਿਵੇਂ ਆਪਾਂ ਗਾਣੇ ਵੀ ਸੁਣਦੇ ਸੀ, ਮਾਣਕ ਸਾਹਿਬ ਦਾ ਗੀਤ ਹੈ ਕਿ ਬੰਨ੍ਹ ਰੱਖੜੀ ਰਾਖੀ ਕਰਦੇ ਸੀ, ਇੱਜ਼ਤਾਂ ਦੀ ਰਾਖੇ ਇੱਜ਼ਤ ਦੇ। ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਹਿੰਦੇ ਨੇ ਕਿ ਹੁਣ ਰੱਖੜੀ ਆੜ ਮੁਹੱਬਤ ਦੀ, ਦਸਤੂਰ ਬਦਲ ਗਏ ਜੱਗ ਦੇ ਨੇ। ਜਾਣੀ ਲੋਕਾਂ ਨੇ ਇੰਨੇ ਨਜ਼ਦੀਕੀ ਰਿਸ਼ਤੇ, ਇੰਨੇ ਪਾਕ ਤੇ ਪਵਿੱਤਰ ਰਿਸ਼ਤੇ ਵੀ ਤਾਰ-ਤਾਰ ਕਰ ਦਿੱਤੇ ਨੇ।
ਇਹ ਕਲਯੁਗ ਹੀ ਹੈ, ਹੋਰ ਕੀ ਹੈ? ਮੈਨੂੰ ਤਾਂ ਲੱਗਦਾ ਕਿ ਕਲਯੁਗ ਵੀ ਇਹ ਸਭ ਕੁਝ ਦੇਖ ਕੇ ਸ਼ਰਮਿੰਦਾ ਹੋ ਰਿਹਾ ਹੋਊ ਕਿ ਇਹੋ ਜਿਹਾ ਕੁਝ ਤਾਂ ਮੈਂ ਸੋਚਿਆ ਵੀ ਨਹੀਂ ਸੀ ਜੋ ਕੁਝ ਹੋ ਰਿਹਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ, ਕਿਉਂਕਿ ਇਸ ਘਟਨਾ ਦੇ ਵਿੱਚ ਦੋ ਘਟਨਾਵਾਂ ਸੁਣਾਵਾਂਗਾ। ਦੋਨੋਂ ਘਟਨਾਵਾਂ ਦੇ ਵਿੱਚ ਹੀ ਭਰਾਵਾਂ ਵੱਲੋਂ ਆਪਣੀ ਸਕੀ ਭੈਣ ਦਾ ਬਲਾਤਕਾਰ ਕੀਤਾ ਜਾਂਦਾ ਹੈ, ਦੁਸ਼ਕਰਮ ਕੀਤਾ ਜਾਂਦਾ ਹੈ। ਤੇ ਇੱਕ ਕੇਸ ਦੇ ਵਿੱਚ ਤਾਂ ਉਹ ਹੁੰਦਾ ਹੈ ਜਿਸ ਬਾਰੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਐਦਾਂ ਵੀ ਹੋ ਸਕਦਾ ਹੈ। ਜਦੋਂ ਤੁਸੀਂ ਸਾਰੀ ਘਟਨਾ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਯੂਪੀ ਦਾ ਗਾਜ਼ੀਆਬਾਦ ਤੇ ਇਸ ਦਾ ਥਾਣਾ ਟੀਲਾ ਮੋੜ। ਥਾਣੇ ਦੇ ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਇੱਕ ਔਰਤ, ਜਿਸ ਦੀ ਬੇਟੀ ਲਗਭਗ 13 ਸਾਲਾਂ ਦੀ ਸੀ। ਗੱਲ ਹੈ 10 ਮਈ 2024 ਦੀ। ਉਹ ਆਪਣੀ ਬੇਟੀ ਨੂੰ ਹਸਪਤਾਲ ਲਿਜਾਂਦੀ ਹੈ ਕਿਉਂਕਿ ਉਸ ਦੀ ਬੇਟੀ ਦੇ ਦਰਦ ਹੋ ਰਿਹਾ ਸੀ, ਕਈ ਦਿਨਾਂ ਤੋਂ ਦਰਦ ਹੋ ਰਿਹਾ ਸੀ, ਤਾਂ ਉਹ ਆਪਣੀ ਬੇਟੀ ਨੂੰ ਹਸਪਤਾਲ ਲਿਜਾ ਕੇ ਉਸ ਦਾ ਚੈੱਕਅਪ ਕਰਵਾਉਂਦੀ ਹੈ। ਪਰ ਜੋ ਚੈੱਕਅਪ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਤਾ ਲੱਗਿਆ ਕਿ ਕੁੜੀ ਤਾਂ 22 ਹਫ਼ਤਿਆਂ ਦੀ ਪ੍ਰੈਗਨੈਂਟ ਹੈ। ਹੁਣ ਇਹ ਸੁਣ ਕੇ ਸਭ ਹੈਰਾਨ ਹੋ ਗਏ ਕਿ ਇਹ ਕੀ ਹੋ ਗਿਆ, ਇਹ ਕਿੱਦਾਂ ਹੋ ਗਿਆ? ਤਾਂ ਹੁਣ ਜਦੋਂ ਕੁੜੀ ਤੋਂ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦੀ ਹੈ ਕਿ ਅਸਲ ਵਿੱਚ ਜਦੋਂ ਮੈਂ 11 ਸਾਲਾਂ ਦੀ ਸੀ ਤਾਂ ਇਸ ਦੇ ਦੂਜੇ ਨੰਬਰ ਦਾ ਭਰਾ, ਯਾਨੀ ਇਹਨਾਂ ਦੇ ਦੋ ਮੁੰਡੇ ਸੀ ਤੇ ਇੱਕ ਕੁੜੀ ਸੀ। ਕੁੜੀ ਦਾ ਜੋ ਦੂਜੇ ਨੰਬਰ ਦਾ ਭਰਾ ਸੀ, ਯਾਨੀ ਵੱਡੇ ਨਾਲੋਂ ਛੋਟਾ ਸੀ, ਉਸ ਨੇ ਅੱਧ ਨੀਂਦ ਵਿੱਚ ਸੁੱਤੀ ਕੁੜੀ ਨੂੰ ਦਬੋਚ ਲਿਆ, ਭੇੜੀਏ ਵਾਂਗ ਦਬੋਚ ਲਿੱਤਾ ਤੇ ਇਸ ਦੇ ਨਾਲ ਦੁਸ਼ਕਰਮ ਕੀਤਾ। ਤੇ ਉਸ ਤੋਂ ਬਾਅਦ ਕੁੜੀ ਨੂੰ ਕਿਹਾ ਕਿ ਜੇ ਤੂੰ ਕਿਸੇ ਨੂੰ ਦੱਸੇਂਗੀ, ਤੈਨੂੰ ਜਾਨੋਂ ਮਾਰ ਦੂੰ। ਪਰ ਇਹ ਗੱਲ ਕੁੜੀ ਨੇ ਕਿਹਾ ਕਿ ਮੈਂ ਆਪਣੀ ਮਾਂ ਨੂੰ ਦੱਸੀ, ਤਾਂ ਮਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਸ ਨੂੰ ਝਿੜਕ ਦੇਵਾਂਗੀ। ਪਰ ਉਸ ਤੋਂ ਬਾਅਦ ਜੋ ਇਸ ਦਾ ਦੂਜਾ ਭਰਾ ਸੀ, ਜੋ ਵੱਡਾ ਭਰਾ ਸੀ, ਉਸ ਦਰਿੰਦੇ ਨੇ ਵੀ ਇਸ ਕੁੜੀ ਦੇ ਮੁਤਾਬਕ ਜਦੋਂ ਇਹ 13 ਸਾਲਾਂ ਦੀ ਹੋਈ ਤਾਂ ਉਸ ਨੇ ਵੀ ਇਸ ਦੇ ਨਾਲ ਸ਼ਰਾਬ ਦੇ ਨਸ਼ੇ ਦੇ ਵਿੱਚ ਤੇ ਇਸ ਨੂੰ ਪੈਸਿਆਂ ਦਾ ਲਾਲਚ ਦੇ ਕੇ ਦੁਸ਼ਕਰਮ ਕੀਤਾ, ਜਿਸ ਦੇ ਕਾਰਨ ਇਹ ਸਭ ਕੁਝ ਹੋਇਆ। ਉਸ ਤੋਂ ਬਾਅਦ ਇਹ ਗੱਲ ਥਾਣੇ ਦੇ ਵਿੱਚ ਜਾਂਦੀ ਹੈ, ਪੁਲਿਸ ਨੂੰ ਕੰਪਲੇਂਟ ਲਿਖਾਈ ਜਾਂਦੀ ਹੈ, ਪੁਲਿਸ FIR ਦਰਜ ਕਰਦੀ ਹੈ, 164 ਦੇ ਬਿਆਨ ਹੁੰਦੇ ਆ, ਕੁੜੀ ਦੇ ਵੀਡੀਓਗ੍ਰਾਫੀ ਹੁੰਦੀ ਹੈ, ਕੇਸ ਚੱਲਦਾ ਗਾ। ਕੇਸ ਤਾਂ ਚੱਲ ਪੈਂਦਾ ਹੈ, ਪਰ ਇਸ ਕੇਸ ਦੇ ਵਿੱਚ ਇੱਕ ਮੋੜ ਆ ਜਾਂਦਾ ਹੈ। ਕੀ ਮੋੜ ਆਉਂਦਾ ਹੈ ਕਿ ਜੋ ਪਰਿਵਾਰ ਵਾਲੇ ਸੀ ਉਹ ਆਪਣੇ ਬਿਆਨਾਂ ਤੋਂ ਹੀ ਮੁੱਕਰ ਜਾਂਦੇ ਨੇ। ਉਹ ਕਹਿੰਦੇ ਨੇ ਕਿ ਐਦਾਂ ਦੀ ਕੋਈ ਗੱਲ ਨਹੀਂ ਹੋਈ, ਸਗੋਂ ਪੁਲਿਸ ਨੇ ਸਾਥੋਂ ਖਾਲੀ ਕਾਗਜ਼ ਉੱਤੇ ਦਸਤਖਤ ਕਰਵਾਏ ਤੇ ਉਸ ਤੋਂ ਬਾਅਦ ਇਹਨਾਂ ਨੇ ਖੁਦ ਹੀ ਇਹ ਸਾਰਾ ਕੁਝ ਲਿਖ ਲਿਆ। ਮਾਂ ਨੇ ਕਿਹਾ ਕਿ ਅਸਲ ਵਿੱਚ ਮੇਰੀ ਗੈਰ ਮੌਜੂਦਗੀ ਦੇ ਵਿੱਚ ਸਾਡੇ ਘਰ ਦੇ ਵਿੱਚ ਦੋ ਮੁੰਡੇ ਆਏ, ਦੋਨਾਂ ਮੁੰਡਿਆਂ ਨੇ ਮੇਰੀ ਧੀ ਦੇ ਨਾਲ ਬਲਾਤਕਾਰ ਕੀਤਾ ਤੇ ਧੀ ਉਹਨਾਂ ਨੂੰ ਨਹੀਂ ਜਾਣਦੀ, ਉਹ ਉੱਥੋਂ ਚਲੇ ਗਏ। ਦਰਅਸਲ ਗੱਲ ਇਹ ਹੋਈ ਸੀ, ਨਾ ਕਿ ਅਸੀਂ ਆਪਣੇ ਮੁੰਡਿਆਂ ਦੇ ਉੱਤੇ ਦੋਸ਼ ਲਾਏ ਸੀ, ਜਾਂ ਕਿਉਂਕਿ ਮੁੰਡਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਸੀ। ਤਾਂ ਹੁਣ ਜਦੋਂ ਇਹ ਗੱਲ ਹੁੰਦੀ ਹੈ, ਪੁਲਿਸ ਉੱਤੇ ਹੀ ਉਂਗਲ ਚੱਕੀ ਜਾਂਦੀ ਹੈ, ਤਾਂ ਕੁੜੀ ਵੀ ਇਹ ਕਹਿੰਦੀ ਹੈ ਕਿ ਮੇਰੇ ਉੱਤੇ ਦਬਾਅ ਪਾ ਕੇ ਹੀ ਮੇਰੇ ਭਰਾਵਾਂ ਦਾ ਨਾਂ ਲਿਖਵਾਇਆ ਗਿਆ ਪੁਲਿਸ ਵੱਲੋਂ। ਪਿਓ ਨੇ ਵੀ ਬਿਆਨ ਦਿੱਤੇ ਕਿ ਇਦਾਂ ਦੀ ਕੋਈ ਗੱਲ ਨਹੀਂ। ਤੇ ਹੁਣ ਇਹ ਮਾਮਲਾ ਜਦੋਂ ਅਦਾਲਤ ਦੇ ਵਿੱਚ ਜਾਂਦਾ ਹੈ, ਅਦਾਲਤ ਦੇ ਵਿੱਚ ਅਗਸਤ 2025 ਦੇ ਵਿੱਚ ਮੈਜਿਸਟ੍ਰੇਟ ਵੱਲੋਂ ਜਦੋਂ ਇਹ ਬਿਆਨ ਸੁਣੇ ਜਾਂਦੇ ਨੇ, ਇਹਨਾਂ ਦੇ ਇਕਬਾਲੀਆ ਬਿਆਨ ਹੁੰਦੇ ਨੇ ਕਿ ਐਦਾਂ ਦੀ ਕੋਈ ਗੱਲ ਨਹੀਂ। ਜੋ ਕੁੜੀ ਵੱਲੋਂ ਕਿਹਾ ਜਾਂਦਾ ਕਿ ਮੇਰੇ ਭਰਾਵਾਂ ਨੇ ਕੁਝ ਨਹੀਂ ਕੀਤਾ, ਮਾਂ ਵੱਲੋਂ ਕਿਹਾ ਜਾਂਦਾ ਕਿ ਮੇਰੇ ਮੁੰਡਿਆਂ ਨੇ ਕੁਝ ਨਹੀਂ ਕੀਤਾ, ਸਗੋਂ ਇਹ ਤਾਂ ਪੁਲਿਸ ਨੇ ਧੱਕੇ ਦੇ ਨਾਲ ਸਾਡੇ ਖਾਲੀ ਕਾਗਜ਼ ਦੇ ਉੱਤੇ ਦਸਤਖਤ ਕਰਵਾਏ ਤੇ ਉਸ ਤੋਂ ਬਾਅਦ ਆਪ ਹੀ ਸਭ ਕੁਝ ਇਹ ਲਿਖ ਦਿੱਤਾ। ਤੇ ਕੁੜੀ ਨੇ ਕਿਹਾ ਕਿ ਪੁਲਿਸ ਨੇ ਮੇਰੇ ਉੱਤੇ ਦਬਾਅ ਪਾਇਆ, ਜਿਸ ਕਾਰਨ ਮੈਨੂੰ ਆਪਣੇ ਭਰਾਵਾਂ ਦਾ ਨਾਂ ਲੈਣ ਲਈ ਮਜਬੂਰ ਹੋਣਾ ਪਿਆ, ਇਸ ਕਾਰਨ ਹੀ ਮੈਂ ਆਪਣੇ ਭਰਾਵਾਂ ਦਾ ਨਾਂ ਲਿੱਤਾ ਸੀ। ਇਹ ਕੁੜੀ ਜੋ ਸੀ ਉਹ 8ਵੀਂ ਕਲਾਸ ਵਿੱਚ ਪੜ੍ਹਦੀ ਸੀ। ਦੋਨਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਨੀਰਜ ਗੌਤਮ, ਜੱਜ ਨੀਰਜ ਗੌਤਮ ਵੱਲੋਂ ਫੈਸਲਾ ਸੁਣਾਇਆ ਗਿਆ ਕਿ ਜੋ ਇਸ ਕੁੜੀ ਦੇ ਭਰਾ ਨੇ ਉਹ ਬੇਕਸੂਰ ਨੇ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਜੋ ਦੂਸਰੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਵੀ ਇਸੇ ਗੱਲ ਨਾਲ ਹੀ ਸੰਬੰਧਿਤ ਹੈ। ਇਸ ਘਟਨਾ ਦੇ ਵਿੱਚ ਵੀ ਇੱਕ ਕੁੜੀ ਦਾ ਬਲਾਤਕਾਰ ਕੀਤਾ ਜਾਂਦਾ ਹੈ ਉਸ ਦੇ ਹੀ ਭਰਾਵਾਂ ਵੱਲੋਂ, ਤੇ ਫਿਰ ਜਦੋਂ ਇਹ ਸਾਰਾ ਰਾਜ ਖੁੱਲਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਕੋਈ ਐਦਾਂ ਕਿਵੇਂ ਕਰ ਸਕਦਾ। ਇਹ ਘਟਨਾ ਗੀ ਯੂਪੀ ਦੇ ਹਰਦੋਈ ਦੇ ਅਧੀਨ ਪੈਂਦਾ ਥਾਣਾ ਅਰਵਲ। ਗੱਲ ਹੈ 23 ਸਤੰਬਰ 2025 ਦੀ।
19 ਸਾਲਾ ਇੱਕ ਕੁੜੀ ਥਾਣੇ ਦੇ ਵਿੱਚ ਆਉਂਦੀ ਹੈ ਤੇ ਥਾਣੇ ਦੇ ਵਿੱਚ ਆ ਕੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਦੁਸ਼ਕਰਮ ਹੋਇਆ, ਮੇਰੇ ਨਾਲ ਬਲਾਤਕਾਰ ਕੀਤਾ ਗਿਆ। ਤੇ ਜਦੋਂ ਹੁਣ ਪੁਲਿਸ ਪੁੱਛਦੀ ਹੈ ਕਿ ਤੁਹਾਡੇ ਨਾਲ ਇਹ ਕੁਝ ਕਿਸ ਨੇ ਕੀਤਾ, ਤਾਂ ਜੋ ਉਹ ਦੱਸਦੀ ਹੈ, ਉਹ ਸੁਣ ਕੇ ਤਾਂ ਪੁਲਿਸ ਦੇ ਵੀ ਰੌਂਗਟੇ ਖੜੇ ਹੋ ਜਾਂਦੇ। ਕੁੜੀ ਨੇ ਦੱਸਿਆ ਕਿ 1 ਸਾਲ ਤੋਂ ਜੋ ਮੇਰੇ ਦੋ ਵੱਡੇ ਭਰਾ ਨੇ, ਉਹਨਾਂ ਨੇ ਮੇਰੇ ਨਾਲ ਦੁਸ਼ਕਰਮ ਕੀਤਾ, ਮੇਰੇ ਨਾਲ ਬਲਾਤਕਾਰ ਕੀਤਾ ਤੇ ਜਦੋਂ ਮੈਂ ਇਸ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਮੈਂ ਆਪਣੇ ਅੰਦਰ ਹੀ ਇਹ ਕੁਝ ਸਮਾ ਕੇ ਜਿਉਂਦੀ ਰਹੀ। ਪਰ ਹੁਣ ਇਸ ਕੁੜੀ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ ਤੇ ਜਦੋਂ ਇਸ ਦਾ ਮੰਗੇਤਰ ਇਸ ਨੂੰ ਮਿਲਣ ਆਉਂਦਾ ਹੈ ਤਾਂ ਕੁੜੀ ਫੁੱਟ-ਫੁੱਟ ਕੇ ਰੋ ਪੈਂਦੀ ਹੈ ਤੇ ਉਹ ਸਾਰੀ ਗੱਲ ਦੱਸਦੀ ਹੈ ਕਿ ਮੇਰੇ ਨਾਲ ਤਾਂ ਐਦਾਂ ਹੋ ਰਿਹਾ। ਕੁੜੀ ਦੇ ਕੋਲ ਇਹ ਦੁਸ਼ਕਰਮ ਦੀ ਵੀਡੀਓ ਵੀ ਸੀ। ਇਹ ਜੋ ਇਹ ਭਰਾ ਆਪਣੀ ਭੈਣ ਦੇ ਨਾਲ ਦਰਿੰਦਗੀ ਕਰ ਰਹੇ ਸੀ, ਇਸ ਦੀ ਵੀਡੀਓ ਵੀ ਸੀ। ਤਾਂ ਹੁਣ ਮੰਗੇਤਰ ਕਹਿੰਦਾ ਕਿ ਤੂੰ ਚੱਲ, ਪੁਲਿਸ ਥਾਣੇ ਚੱਲ ਤੇ ਜਾ ਕੇ ਸਾਰੀ ਸੱਚਾਈ ਦੱਸ। ਹੁਣ ਇਹ ਕੁੜੀ ਥਾਣੇ ਦੇ ਵਿੱਚ ਆਉਂਦੀ ਹੈ ਤੇ ਆਪਣੇ ਦੋਨੇ ਭਰਾਵਾਂ ਦੇ ਵਿਰੁੱਧ FIR ਦਰਜ ਕਰਵਾਉਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਐਕਸ਼ਨ ਲੈਂਦੀ ਹੈ। ਇਹਨਾਂ ਦੋਨਾਂ ਭਰਾਵਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਵੀ ਅੱਗੇ ਕੀ ਹੁੰਦਾ, ਕਿਉਂਕਿ ਜਿਵੇਂ ਪਹਿਲੇ ਕੇਸ ਦੇ ਵਿੱਚ ਭਰਾਵਾਂ ਦੇ ਉੱਤੇ FIR ਤਾਂ ਦਰਜ ਹੋਈ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਤਾਂ ਕੀਤਾ, ਪਰ ਜੋ ਪਰਿਵਾਰ ਵਾਲੇ ਸੀ ਉਹ ਉਸ ਤੋਂ ਬਾਅਦ ਬਿਆਨ ਮੁੱਕਰ ਗਏ ਤੇ ਜੋ ਅਦਾਲਤ ਸੀ ਉਹਨਾਂ ਨੂੰ ਛੱਡਣਾ ਪਿਆ, ਬਰੀ ਕਰਨਾ ਪਿਆ। ਇਹ ਵੀ ਜਿਹੜੀ ਘਟਨਾ ਗੀ, ਇਹ ਘਟਨਾ 23 ਸਤੰਬਰ 2025 ਦੀ ਹੈ। ਇਸ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। 19 ਸਾਲ ਦੀ ਕੁੜੀ ਦੇ ਨਾਲ, ਆਪਣੀ ਭੈਣ ਦੇ ਨਾਲ ਭਰਾਵਾਂ ਨੇ ਹੀ 1 ਸਾਲ ਤੱਕ ਬਲਾਤਕਾਰ ਕੀਤਾ। ਤੇ ਹੁਣ ਅੱਗੇ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਵੀ ਐਦਾਂ ਹੀ ਹੁੰਦਾ ਜਾਂ ਇਸ ਕੇਸ ਵਿੱਚ ਜੋ ਕੁੜੀ ਆ ਉਹ ਆਪਣੇ ਸਟੈਂਡ ਤੇ ਰਹਿੰਦੀ ਆ ਤੇ ਜੋ ਉਸ ਦੇ ਭਰਾ ਨੇ, ਜਿਨ੍ਹਾਂ ਨੇ ਉਸ ਦੇ ਨਾਲ ਦਰਿੰਦਗੀ ਕੀਤੀ ਆ, ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਮਿਲਦੀ ਆ ਜਾਂ ਨਹੀਂ ਮਿਲਦੀ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਸਕੇ ਭਰਾਵਾਂ ਨੇ ਹੀ ਆਪਣੀਆਂ ਭੈਣਾਂ ਦਾ ਬਲਾਤਕਾਰ ਕਰ ਦਿੱਤਾ, ਉਹਨਾਂ ਦੇ ਨਾਲ ਦੁਸ਼ਕਰਮ ਕਰ ਦਿੱਤਾ। ਇਹ ਗੱਲ ਸੁਣ ਕੇ ਹੀ ਬੰਦਾ ਸੁੰਨ ਹੋ ਜਾਂਦਾ ਹੈ ਕਿ ਐਦਾਂ ਕਿਵੇਂ ਹੋ ਗਿਆ। ਕਈ ਲੋਕ ਕਹਿ ਦਿੰਦੇ ਨੇ ਕਿ ਸਾਡੇ ਕਿਸੇ ਨਾਲ ਬੜੇ ਚੰਗੇ ਰਿਸ਼ਤੇ ਨੇ, ਉਹ ਸਾਡਾ ਭਰਾ ਜਾਂ ਉਹ ਮੇਰੀ ਭੈਣ ਹੈ, ਪਰ ਇੱਥੇ ਤਾਂ ਸਕਿਆਂ ਤੇ ਵੀ ਵਿਸ਼ਵਾਸ ਨਹੀਂ ਰਿਹਾ। ਕਿਸੇ ਤੇ ਤੁਸੀਂ ਕੀ ਵਿਸ਼ਵਾਸ ਕਰ ਸਕਦੇ ਹੋ? ਸੋ ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ।
ਕਿਉਂਕਿ ਕਹਿੰਦੇ ਨੇ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਜਦੋਂ ਤੁਸੀਂ ਜਾਗਦੇ ਹੁੰਦੇ ਹੋ ਤਾਂ ਫਿਰ ਤੁਹਾਡੇ ਨਾਲ ਐਦਾਂ ਦਾ ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਫਿਰ ਅਵੇਜ਼ਲੇ ਹੋ ਜਾਂਦੇ ਹੋ ਤਾਂ ਫਿਰ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਿਹੜੀ ਪਹਿਲੀ ਘਟਨਾ ਸੀ, ਉਸ ਵਿੱਚ ਤਾਂ ਕੁੜੀ 11 ਸਾਲਾਂ ਦੀ ਸੀ, ਉਹ ਤਾਂ ਸ਼ਾਇਦ ਉਸ ਨੂੰ ਕੁਝ ਪਤਾ ਹੀ ਨਹੀਂ ਸੀ ਕਿ ਮੇਰੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਪਰ ਜੋ ਦੂਸਰੀ ਘਟਨਾ ਸੀ, ਇਸ ਵਿੱਚ ਕੁੜੀ ਤਕਰੀਬਨ 18 ਸਾਲਾਂ ਦੀ ਸੀ ਜਦੋਂ ਉਸ ਨਾਲ ਧੱਕਾ ਹੋਇਆ। ਉਹ ਬੋਲ ਸਕਦੀ ਸੀ, ਪਰ ਉਹ ਇਸ ਗੱਲ ਤੋਂ ਡਰਦੀ ਰਹੀ ਕਿ ਉਸ ਦੇ ਭਰਾ ਕਿਤੇ ਉਸ ਨੂੰ ਮਾਰ ਨਾ ਦੇਣ। ਪਰ ਆਖਰ ਕੁੜੀ ਨੇ ਹਿੰਮਤ ਕੀਤੀ ਅਤੇ ਆਪਣੇ ਭਰਾਵਾਂ ਦੇ ਵਿਰੁੱਧ ਹੀ FIR ਦਰਜ ਕਰਵਾਈ, ਪੁਲਿਸ ਦੇ ਵਿੱਚ ਗਈ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਮੰਗੇਤਰ ਦੀ ਵੀ ਦਾਦ ਦੇਣੀ ਹੋਵੇਗੀ ਕਿ ਉਸ ਨੇ ਵੀ ਕਿਹਾ ਕਿ ਤੂੰ ਥਾਣੇ ਦੇ ਵਿੱਚ ਚੱਲ ਤੇ ਪੁਲਿਸ ਨੂੰ ਸਾਰੀ ਗੱਲ ਦੱਸ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।